ਹਾਂਜੀ, ਆਪਾਂ ਸੁਬਾਹ ਸੁਬਾਹ ਆਏ ਸੀ ਖੇਤ ਤੇ ਕਈ ਦਿਨ ਹੋ ਗਏ, ਕਿਉਂਕਿ ਮੀਂਹ ਜਾਂ ਦੋ ਕੁ ਦਿਨ ਭੂਰ ਜਿਹੀ ਪੈਂਦੀ ਰਹੀ। ਦੇਖੋ ਆਪਣੇ ਆਲੂ, ਇਹ ਹੋ ਗਏ ਅੱਜ ਸੱਠ ਦਿਨ ਦੇ ਪੂਰੇ, ਤੇ ਪਹਿਲੀ ਲਾਈਨ ਹੋ ਗਈ ਅੱਜ ਚੌਂਹਠ ਦਿਨ ਦੀ, ਆਹ ਸੱਠ ਦਿਨ ਦੀ ਹੋ ਗਈ। ਦੇਖੋ ਪੱਤਾ, ਤੇ ਤਿੰਨ ਸਪਰੇਆਂ ਹੋ ਗਈਆਂ ਇਹਦੇ ਤੇ। ਦੇਖੋ ਬੇਲ ਸਾਰੇ ਪਾਸਿਓਂ। ਤੇ ਆਹ ਆਪਣੀ ਪਰਾਲੀ ਜਿਹੀ ਇਕੱਠੀ ਕੀਤੀ ਪਈ ਆ, ਤੇ ਸੂਏ ਦਾ ਕੰਮ ਵੀ ਚੱਲੀ ਜਾਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਆਏ ਸੀ ਖੇਤ ਅੱਜ, ਕਣਕ ਤੇ ਰੇਹ ਜਿਹਾ ਵੀ ਸਿੱਟਣਾ, ਤੇ ਸੂਏ ਦਾ ਕੰਮ ਵੀ ਪੂਰੇ ਜ਼ੋਰਾਂ ਤੇ ਚੱਲੀ ਜਾਂਦਾ। ਤੇ ਆਹ ਆਪਣੀ ਸਬਜ਼ੀ ਵਾਲੀ ਫੁਲਵਾੜੀ ਆ ਗਈ, ਤੇ ਆਲੂ ਆਹ ਹੋ ਗਏ ਚੌਂਹਠ ਦਿਨ ਦੀ ਲਾਈਨ ਆਪਣੀ ਆਹ ਵਾਲੀ ਦੇਖੋ, ਤੇ ਉਹ ਹੋ ਗਈ ਸੱਠ ਦਿਨ ਦੀ। ਤੇ ਅੱਜ ਕਣਕ ਤੇ ਰੇਹ ਵੀ ਲਾਉਂਦੇ ਆ। ਸੂਏ ਦਾ ਕੰਮ ਵੀ ਦੇਖੋ ਪੂਰੇ ਜ਼ੋਰਾਂ ਤੇ ਚੱਲੀ ਜਾਂਦਾ, ਮਸ਼ੀਨਾਂ ਚੱਲਦੀਆਂ ਤੇ ਵਿੱਚ ਆਹ ਦੇ ਐਂ ਕਰਕੇ ਪਾਣੀ ਛੱਡਦੇ ਆ ਸੂਏ 'ਚ ਮੋਟਰਾਂ ਦਾ। ਆਪਣੇ ਵਾਲੀ ਆਹ ਦੇ ਮੋਟਰ ਦਾ ਇੱਧਰ ਨੂੰ ਬੈਂਡ ਕੀਤਾ ਵਿਆ, ਪੈਪ ਲਾਇਆ ਵਿਆ। ਦੇਖੋ ਐਂ ਭਰੀ ਜਾਂਦੇ ਆ, ਪਾਣੀ ਪਾਉਂਦੇ ਆ ਇਹਦੇ 'ਚ। ਦੇਖੋ ਐਂ ਪਾਣੀ ਨਾਲ ਭਰ ਕੇ ਫੇਰ ਉੱਤੇ ਐਂ ਮਿੱਟੀ ਮੋੜੀ ਜਾਂਦੇ ਆ। ਦੋ ਤਿੰਨ ਦਿਨ ਹੋ ਗਏ ਆਪਣੀ ਮੋਟਰ ਸੂਏ 'ਚ ਚੱਲਦੀ ਨੂੰ। ਦੇਖੋ ਐਂ ਪਾਣੀ ਨਾਲ ਭਰ ਕੇ ਹੁਣ ਉਹ ਮਿੱਟੀ ਆ ਜਿਹੜੀ ਉੱਤੇ ਮੋੜ ਦੇਣੀ ਆ, ਇੱਧਰੋਂ ਮੋੜ ਦੇਣੀ ਆ ਕੁਛ ਆਹ ਵਾਲੀ, ਕੁਛ ਉੱਧਰੋਂ ਮੋੜ ਦੇਣੀ ਆ। ਤੇ ਹੁਣ ਆਹ ਦੇ ਇੱਧਰ ਪੈਪ ਸੁੱਟਤਾ। ਇਹਨਾਂ ਨੇ ਤਿੰਨਾਂ ਮਹੀਨਿਆਂ 'ਚ ਕੰਪਲੀਟ ਦੇਣਾ ਸੂਆ, ਕਿਉਂਕਿ ਉੱਧਰ ਨੂੰ ਖੇਲ ਵੱਲ ਨੂੰ ਸੀ ਆਪਣੇ ਬੋਰ ਦਾ ਮੂੰਹ, ਨਟ ਖੋਲ੍ਹ ਕੇ ਇੱਧਰ ਨੂੰ ਕਰਤੇ ਸੀਗੇ। ਆਹ ਖੋਲ੍ਹ ਕੇ ਆਹਦੇ ਕਲੈਂਪ ਕੱਸਤਾ ਸੀ। ਤੇ ਚੱਲਦੀ ਨੂੰ ਅੱਜ ਤੀਜਾ ਚੌਥਾ ਦਿਨ ਆ। ਐਂ ਰਾਹ 'ਚ ਜਿਹਦੀਆਂ ਜਿਹਦੀਆਂ ਮੋਟਰਾਂ ਸੂਏ ਦੇ ਨੇੜੇ ਆ, ਸਭ ਦੀਆਂ ਵਿੱਚ ਛੱਡੀ ਜਾਂਦੇ ਆ। ਬਸ ਆਹ ਪੈਪ ਪਾ ਕੇ ਰੱਸਾ ਹੁਣ ਇੱਧਰ ਨੂੰ ਚਲਾ ਦੇਣਗੇ ਤੇ ਉੱਧਰੋਂ ਮੂਹਰਿਓਂ ਚਲਾ ਦੇਣਗੇ। ਐਂ ਖਾਲੀ ਜਿਹੀ ਇਹ ਐਂ ਪਾਣੀ ਨਾਲ ਭਰਦੇ ਆ, ਇਹ ਜਿਹੜੀ ਆ ਖਾਲੀ ਜਿਹੀ ਬਣਾ ਦਿੰਦੇ ਆ। ਆਹ ਦੇਖੋ ਉੱਧਰੋਂ ਤਿੰਨ ਚੱਲਦੀਆਂ ਹੁੰਦੀਆਂ ਮਸ਼ੀਨਾਂ, ਫਿਰ ਐਂ ਮਿੱਟੀ ਨਾਲ ਭਰ ਦਿੰਦੇ ਆ ਪਾਣੀ ਪਾ ਕੇ, ਫਿਰ ਇਹ 'ਚ ਮਿੱਟੀ ਪਾ ਦਿੰਦੇ ਆ ਇਹ ਰਾਬ ਜਿਹੀ 'ਚ, ਤੇ ਫਿਰ ਇਹਦਾ ਲੈਵਲ ਕੱਢ ਕੇ ਐਂ ਪੰਧੀਆਂ ਜਿਹੀਆਂ ਤਿਰਛੀਆਂ ਕਰਨਗੇ। ਅਸੀਂ ਵੀਡੀਓ ਨੂੰ ਇੱਥੇ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।